ਕੁ ਫਰਕ ਪੈ ਰਿਹਾ ਸੀ?
ਇਸ ਟਾਈਮ ਜੀ ਸਾਡਾ ਕਾਰੋਬਾਰ ਤਾਂ ਜਮਾਂ ਹੀ ਖਤਮ ਹੋ ਗਿਆ ਜੀ। ਪੰਜ ਪਰਸੈਂਟ ਤੋਂ ਬਾਰਾਂ ਪਰਸੈਂਟ ਜੀ ਐਸ ਟੀ ਆਮ ਪਬਲਿਕ 'ਤੇ ਬੋਝ ਪਊਗਾ ਜੀ ਇਹ। ਅਤੇ ਉਸ ਤੋਂ ਬਾਅਦ ਮਿੱਟੀ ਜਿਹੜੀ ਕਿ ਸਾਡਾ ਰਾਅ ਮਟੀਰੀਅਲ ਹੈ ਭੱਠਿਆਂ ਦਾ, ਜੇ ਸਾਨੂੰ ਉਹੀ ਨਹੀਂ ਮਿਲੂਗੀ ਤਾਂ ਅਸੀਂ ਭੱਠੇ ਕਿਵੇਂ ਚਲਾਵਾਂਗੇ? ਅੱਗੇ ਭੱਠਿਆਂ ਤੋਂ ਜਿਹੜੇ ਕਾਰੋਬਾਰ ਚੱਲਣੇ ਨੇ, ਜਿਵੇਂ ਕਿ ਕੋਈ ਹੋਰ ਕਾਰੋਬਾਰ, ਪੇਂਟ ਦੀਆਂ ਦੁਕਾਨਾਂ, ਮਿਸਤਰੀ, ਮਜ਼ਦੂਰ, ਰੇਤੇ ਦਾ ਕੰਮ, ਹੋਰ ਜਿੰਨਾ ਵੀ ਆ ਸਰਕਾਰੀ ਕੰਮ, ਗੈਰ ਸਰਕਾਰੀ ਕੰਮ, ਸਾਰੀਆਂ ਇਹ ਕਿਵੇਂ ਚੱਲਣਗੇ? ਜੇ ਭੱਠੇ ਦੇ ਕਾਰੋਬਾਰ ਹੀ ਖਤਮ ਹੋ ਜਾਊਗਾ ਤਾਂ ਫਿਰ ਰੋਟੀ ਕੱਪੜਾ ਮਕਾਨ ਦੇ ਵਿੱਚ ਇਹ ਅਹਿਮ ਚੀਜ਼ ਆਉਂਦੀ ਆ, ਇਹੀ ਖਤਮ ਹੋ ਜੂਗੀ ਤਾਂ ਫਿਰ ਦੇਖੋ ਦਸ ਲੱਖ ਮਜ਼ਦੂਰ ਭੱਠਿਆਂ ਦਾ ਜਿਹੜਾ ਕਿ ਵਿਹਲਾ ਹੋ ਜੂ। ਅਤੇ ਲਗਭਗ ਸਤਾਈ ਸੌ ਭੱਠੇ ਸੀ ਪੰਜਾਬ 'ਚ, ਪੰਦਰਾਂ ਸੌ ਰਹਿ ਗਏ, ਪਹਿਲਾਂ ਹੀ ਵੈਂਟੀਲੇਟਰ 'ਤੇ ਆ। ਅਤੇ ਸੈਂਟਰ ਸਰਕਾਰ ਦੀ ਸਾਡੀਆਂ ਜਿਹੜੀਆਂ ਇਹ ਜਿਹੜੀਆਂ ਸਾਡੇ ਉੱਤੇ ਲਾਗੂ ਕੀਤੀਆਂ ਨੇ ਧੱਕਾਸ਼ਾਹੀ ਪਾਲਿਸੀਆਂ, ਇਹਦੇ ਵਿਰੁੱਧ ਅਸੀਂ ਹੁਣ ਇੱਕ ਵੱਡਾ ਇਕੱਠ ਵੀ ਕਰਨ ਜਾ ਰਹੇ ਹਾਂ, ਜਿਹੜਾ ਪੂਰੇ ਪੰਜਾਬ ਦੇ ਭੱਠਾ ਮਾਲਕ ਅਤੇ ਨਾਲ ਸਾਡੇ ਹੋਰ ਕਈ ਸੂਬਿਆਂ ਦੇ ਭੱਠਾ ਮਾਲਕ ਆਉਣਗੇ।
ਇਹ ਨਾਲ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਰੇਟ ਇੱਟਾਂ ਭੱਠੇ ਦਾ ਜਿਹੜਾ ਅ, ਮਾਲ ਹੈਗਾ, ਉਹ ਮਹਿੰਗਾ ਵੀ ਹੋ ਸਕਦਾ।
ਦੇਖੋ ਜੀ, ਇਸ ਤਰ੍ਹਾਂ ਬਣੂਗੀ, ਜਿਨ੍ਹਾਂ ਕੋਲ ਮਟੀਰੀਅਲ ਹੈਗਾ ਤਾਂ ਮਹਿੰਗਾ ਹੋਊਗਾ ਹੀ, ਆਮ ਪਬਲਿਕ 'ਤੇ ਬੋਝ ਪਊਗਾ ਜੀ। ਅਸੀਂ ਨਹੀਂ ਚਾਹੁੰਦੇ ਪਬਲਿਕ 'ਤੇ ਬੋਝ ਪਵੇ।
ਤੇ ਤੁਸੀਂ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ?
ਡੀ ਸਾਹਿਬ ਨੇ ਕਿਹਾ ਜੀ ਅਸੀਂ ਇਹ ਮੰਗ ਪੱਤਰ ਤੁਹਾਡਾ ਸੈਂਟਰ 'ਚ ਭੇਜਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ
ਆਉਣ ਵਾਲੇ ਦਿਨ 'ਚ ਤਿੱਖਾ
ਹਾਂ ਅਸੀਂ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਸਾਡੀਆਂ ਪੰਜ ਸਟੇਟਾਂ ਦੇ ਪ੍ਰਧਾਨਾਂ ਨਾਲ ਮੇਰੀ ਗੱਲ ਹੋਈ ਹੈ ਜਿਹੜੇ ਇੱਥੇ ਆਉਣਗੇ ਪੰਜਾਬ 'ਚ। ਅਤੇ ਪੰਜਾਬ ਦਾ ਅਸੀਂ ਫਿਰ ਸਥਾਨ ਤੈਅ ਕਰਾਂਗੇ ਜਿੱਥੇ ਚੰਡੀਗੜ੍ਹ ਜਾਂ ਕਿੱਥੇ ਇਕੱਠ ਕਰਨਾ।
ਇਹ ਜਿਹੜਾ ਟੈਕਸ ਲਗਾਇਆ ਗਿਆ, ਵਧਾਇਆ ਗਿਆ, ਇਹ ਆਲ ਓਵਰ ਇੰਡੀਆ 'ਚ ਵਧਾਇਆ ਗਿਆ ਤੇ ਇਹ 'ਚ ਆਲ ਓਵਰ ਇੰਡੀਆ ਵੱਲੋਂ।
ਆਲ ਓਵਰ ਇੰਡੀਆ ਜੀ, ਆਲ ਓਵਰ India, ਆਲ ਓਵਰ ਇੰਡੀਆ ਵੱਲੋਂ। ਪਹਿਲਾਂ ਵੀ ਅਸੀਂ ਇੱਕ ਦਿੱਲੀ ਕਰਕੇ ਆਏ ਹਾਂ ਆਪਣੇ ਰਾਮਲੀਲਾ ਮੈਦਾਨ 'ਚ।
ਸਰ, ਕੋਈ ਬੀਜੇਪੀ ਦੇ ਕਿਸੇ ਨੁਮਾਇੰਦੇ ਨਾਲ ਗੱਲ ਕੀਤੀ ਹੋਵੇ ਜਿਹੜੀ ਤੁਹਾਡੀ ਸੈਂਟਰ ਸਰਕਾਰ ਨੇ ਤੁਹਾਡੀ ਬਿਠਾ ਕੇ ਕੋਈ ਇਹਦਾ ਵਿਚਲਾ ਰਸਤਾ ਕੱਢਿਆ ਜਾਵੇ?
ਨਹੀਂ, ਹੁਣ ਕੱਢਾਂਗੇ ਜੀ, ਕਰਾਂਗੇ ਜੀ, ਵੱਡਾ ਇਕੱਠ ਕਰਾਂਗੇ।
ਕਿਉਂਕਿ ਤੁਹਾਡੇ ਪ੍ਰਦਰਸ਼ਨ ਨਾਲ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸਮਾਨ ਨਹੀਂ ਮਿਲੂਗਾ ਤੇ ਪ੍ਰਦ- ਅਹ ਪਰੇਸ਼ਾਨੀ ਤਾਂ ਹੋਏਗੀ।
ਦੇਖੋ, ਮਜ਼ਦੂਰ ਸਾਰਾ ਵਿਹਲਾ ਹੋ ਗਿਆ ਜੀ, ਸਾਡੇ ਆਪ ਦੇ ਸਾਰੇ ਪਰਿਵਾਰ ਵਿਹਲੇ ਹੋ ਗਏ, ਇਹਦਾ ਹੋਰ ਕਾਰੋਬਾਰ 'ਤੇ ਵੀ ਅਸਰ ਪਊਗਾ ਜੀ। ਹਾਂ।
ਅੱਜ ਸਾਡੀ ਭੱਠਾ ਮਾਲਕ ਐਸੋਸੀਏਸ਼ਨ ਔਰ ਲੇਬਰ, ਸਾਡੀਆਂ ਭੱਠੀਆਂ ਲੇਬਰ ਯੂਨੀਅਨ ਜਾਂ ਉਹਦੇ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਦੇ ਨਾਮ ਦੇ ਉੱਤੇ, ਜਿਹੜਾ ਏਡੀਸੀ ਸਾਹਿਬ ਨੇ ਸਾਡੇ ਤੋਂ ਲਿੱਤਾ ਵਾ। ਉਹਦੇ ਵਿੱਚ ਸਾਡੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਆ ਮਾਈਨਿੰਗ ਦੀ ਆ, ਜੋ ਭੱਠਿਆਂ ਦੀ ਜਿਹੜੀ ਮਿੱਟੀ ਹੈਗੀ ਆ, ਆਪਾਂ ਤਿੰਨ ਫੁੱਟ ਜਿਹੜੀ ਇਹਨਾਂ ਨੇ ਕੀਤੀ ਸੀਗੀ ਸਾਨੂੰ ਛੂਟ ਮਿੱਟੀ, ਉਹਦੇ ਉੱਤੇ ਰੋਕ ਲਾ ਰਹੇ ਆ। ਉਹਨੂੰ ਬੜੀ ਦਿੱਕਤਾਂ ਆ ਰਹੀਆਂ ਭੱਠਾ ਚਲਾਉਣ ਦੇ ਵਿੱਚ। ਸੋ ਸਾਡਾ ਰਾਅ ਮਟੀਰੀਅਲ ਤੋਂ ਬਿਨਾਂ ਸਾਡਾ ਕੰਮ ਨਹੀਂ ਚੱਲ ਰਿਹਾ। ਦੂਜਾ, ਪੰਜਾਬ ਦੇ ਵਿੱਚ ਜੋ ਭੱਠਾ ਸੀਗਾ, ਸਤਾਈ ਅਠਾਈ ਸੌ ਭੱਠਾ ਸੀ ਜਿਹੜਾ ਅੱਧੇ ਬੰਦ ਹੋ ਗਏ। ਲੁਧਿਆਣੇ ਤਿੰਨ ਸੌ ਪੈਂਹਠ ਭੱਠਾ ਸੀਗਾ, ਜਿਹਦੇ ਵਿੱਚ ਅੱਧੇ ਬੰਦ ਹੋ ਗਏ। ਸੋ ਅੱਜ ਐਸੇ ਹਾਲਾਤ ਹੋ ਗਏ, ਬਾਕੀ ਬੰਦ ਹੋਣ ਦੀ ਕਗਾਰ 'ਤੇ ਆ। ਅਸੀਂ ਉਹ ਮੰਗ ਪੱਤਰ ਦਿੱਤਾ, ਉਹਦੇ ਸਾਡੇ ਲੋਕ ਹੈਗਾ ਹੱਲ।
ਕੀ ਮਸਲਾ ਔਰ ਸੰਘਰਸ਼ ਹੋਰ ਵੀ ਤਿੱਖਾ ਹੋਊਗਾ?
ਹਾਂ, ਬਿਲਕੁਲ ਸੰਘਰਸ਼ ਹੋਰ ਤਿੱਖਾ ਹੋਊਗਾ। ਅਸੀਂ ਫਿਰ ਸਾਡਾ ਲੇਬਰ ਔਰ ਭੱਠਾ ਮਾਲਕ ਯੂਨੀਅਨ ਮਿਲ ਕੇ ਉਸ ਤੋਂ ਹੋਰ ਵੱਡਾ ਇਕੱਠ ਕਰਕੇ ਜ਼ਿਆਦਾ।
ਅੱਜ ਲੁਧਿਆਣੇ ਤੋਂ ਆਏ ਜਾਂ ਲੁਧਿਆਣੇ ਤੋਂ ਬਾਹਰ ਵੀ ਆਏ?
ਅੱਜ ਨਹੀਂ, ਅੱਜ ਮੇਨ ਮੇਨ ਬੰਦੇ ਆਏ, ਕੁਛ ਬਾਹਰੋਂ ਵੀ ਆ, ਜ਼ਿਆਦਾ ਲੁਧਿਆਣੇ ਤੋਂ ਹੀ ਆ।
ਏਡੀ ਏਡੀ ਨੇ ਤੁਹਾਡੇ ਨਾਲ ਗੱਲਬਾਤ ਹੋਈ?
ਏਡੀ ਸਾਹਿਬ ਨੇ ਕਿਹਾ ਕਿ ਮੈਂ ਜੋ ਪ੍ਰਾਈਮ ਮਿਨਿਸਟਰ ਆਫਿਸ ਨਾਮ ਦਿੱਤਾ, ਕਹਿੰਦੇ ਮੈਂ ਹੁਣੇ ਭੇਜ ਰਿਹਾ ਵਾਂ, ਜੋ ਸਟੇਟ ਦਾ ਹੈਗਾ ਅਸੀਂ ਉਹਨੂੰ ਦੇ ਦਾਂਗੇ।
Thank you.
ਉਹਨੂੰ ਆੜ੍ਹਤੀਏ ਤੇ ਸ਼ੈਲਰ ਵਾਲੇ ਦੀ ਬਾਂਹ ਦੇ ਵਿੱਚ ਬਾਂਹ ਪਾ ਕੇ ਤੁਰਨਾ ਪਿਆ। ਇਸੇ ਵੱਖ-ਵੱਖ ਵਿਭਾਗ ਨੇ ਜਿਹੜੇ ਮੁੜ ਮੁੜ ਕੇ ਇਹ ਸਨਅਤਕਾਰ, ਮੈਨੂੰ ਪਤਾ ਕਿ ਨਹੀਂ ਬੋਲ ਸਕਦੇ। ਮੈਂ ਦਸ ਸਾਲ ਰਹਿੰਦਿਆਂ ਸਰਕਾਰੀ ਨੌਕਰੀ ਛੱਡੀ ਆ ਔਰ ਗਿਆਰਾਂ ਲੋਕਾਂ ਨੂੰ ਕਰਪਸ਼ਨ ਐਕਟ।
ਤਰੀਕੇ ਨਾਲ ਸਾਹਿਬ ਬਲਵਿੰਦਰ ਸਿੰਘ ਜੀ ਨੇ ਦੱਸਿਆ ਕਿ ਗੱਲ ਵਾਕਈ ਠੀਕ ਹੈ ਕਿ ਇਹਨਾਂ ਲੋੜਾਂ ਨੂੰ ਨੱਥ ਪਾਉਣ ਦੀ ਲੋੜ ਹੈ, ਕਿਉਂਕਿ ਇਹ ਰੋਟੀ ਕੱਪੜਾ ਮਕਾਨ ਦੀ ਸ਼੍ਰੇਣੀ ਵਿੱਚ ਆਉਣ ਵਾਲਾ ਉਦਯੋਗ ਹੈ ਔਰ ਇੱਕ ਬੜਾ ਘਰੇਲੂ ਉਦਯੋਗ ਹੈ, ਜਿਸ ਨੂੰ ਅੱਜ ਖਤਮ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸੋ ਅੱਜ ਜੋ ਪਿਛਲੀ ਸਮੇਂ ਦੀ ਸਰਕਾਰ ਸੀ।
ਥੋੜਾ ਪਿੱਛੇ ਪਿੱਛੇ।
ਇਹ ਤਾਂ ਜੀ ਸੈਂਟਰ ਸਰਕਾਰ ਨੂੰ, ਬਾਕੀ ਜਿਹੜੇ
ਬਿਲਕੁਲ ਠੀਕ ਹੈ, ਖੁੱਲ ਜਾ। ਥੋੜਾ ਇਧਰ ਹੋ ਨਾ, ਥੋੜਾ ਇੱਧਰ, ਥੋੜਾ ਤੂੰ ਇੱਧਰ ਹੋ ਨਾ। ਨੋ ਸਰ, ਨੋ। ਥੋੜਾ ਥੋੜਾ ਪਿੱਛੇ ਹੋ। ਅਬ ਕੀ ਨਾਮ?
ਇਹ ਜੀ ਭੱਠਾ ਮਾਲਕ ਐਸੋਸੀਏਸ਼ਨ ਇਹ ਪੰਜਾਬ ਵਿੱਚ ਗਿਆਰਾਂ ਸੌ ਭੱਠਾ ਬੰਦ ਹੋ ਗਿਆ। ਜਿਹੜਾ ਚੱਲਦਾ ਉਹ ਵੀ ਥੋੜੇ ਲੈ ਪੰਜ ਲੱਖ ਤੋਂ ਥੋੜੇ ਮਜ਼ਦੂਰ ਕੰਮ ਕਰਦਾ ਹੋਵੇ, ਉਹਦੇ ਨਾਲ ਜਿਹੜੇ ਬਾਕੀ ਲੋਕ ਵਿਹਲੇ ਹੋ ਗਏ।
ਉਹ ਇੱਕ ਮਿੰਟ,
ਇੱਕ ਤਾਂ ਕੇਂਦਰ ਸਰਕਾਰ ਨਾਲ ਤਾਂ ਅੱਗੇ ਨਹੀਂ, ਉਹਨਾਂ ਨੇ ਨੀਤੀ ਲਾਤੀ ਕਿ ਜੀਐਸਟੀ ਪੰਜ ਪਰਸੈਂਟ ਤੋਂ ਬਾਰਾਂ ਪਰਸੈਂਟ ਕਰਤੀ, ਭੱਠੇ ਬੰਦ ਹੋ ਗਏ।
ਉਹ ਯਾਰ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ ਯਾਰ, ਉਹ ਬੋਲਦਾ ਪਿਆ ਜੀ।
ਦੂਜਾ ਜਿਹੜਾ ਰਹਿੰਦੇ ਹੁੰਦੇ ਸਾਡੇ ਇੱਥੇ ਰਹਿ ਗਏ ਨੇ ਜਿਹੜੇ, ਉਹ ਭੱਠਿਆਂ ਦੇ ਮਾਲਕ ਨੇ, ਇਹਨਾਂ ਤੋਂ ਪੈਸੇ ਵਸੂਲਦੇ ਨੇ, ਪਰੇਸ਼ਾਨ ਕਰਦੇ ਕਾਪੀਆਂ ਚੱਕੀਆਂ।
ਕਰ ਲੋ ਇਹ, ਓਕੇ ਕਰ ਲੋ।
ਹੁਣ।